ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭੈਣੋ ਤੇ ਭਰਾਵੋ, ਬੇਨਤੀ ਹੈ, ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਤਾਂ ਜੋ ਆਪਾਂ ਇੱਦਾਂ ਦੇ ਅੱਗੇ ਕਾਰਜ ਕਰਦੇ ਰਹੀਏ। ਮੈਂ ਕਿਸੇ ਭੈਣ ਭਰਾ ਤੋਂ ਕੋਈ ਪੈਸਾ ਨਹੀਂ ਮੰਗਦਾ, ਸਿਰਫ ਸਪੋਰਟ ਮੰਗਦਾ। ਵੀਡੀਓ ਲਾਈਕ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਇਹ ਬਾਬਾ ਜੀ ਪਹਿਲਾਂ ਕਿਸੇ ਮੰਦਿਰ ਦੇ ਵਿੱਚ ਰਹਿੰਦੇ ਸੀ, ਪਰ ਉੱਥੋਂ ਕਿਸੇ ਕਾਰਨ ਕੱਢਤਾ ਇਹਨਾਂ ਨੂੰ, ਕਿਉਂਕਿ ਬਿਮਾਰ ਰਹਿਣ ਲੱਗ ਗਏ ਸੀਗੇ। ਫਿਰ ਇੱਦਾਂ ਹੀ ਇਹ ਮੰਨ ਲਓ ਵੀ ਤੁਰ ਫਿਰ ਕੇ ਗੁਜ਼ਾਰਾ ਕਰਦੇ ਸੀ। ਫਿਰ ਇਹਨਾਂ ਕੱਪੜਿਆਂ ਦਾ ਹਾਲਤ ਬਹੁਤ ਬੁਰੀ ਸੀ, ਨਹਾਤਿਆਂ ਨੂੰ ਬਹੁਤ ਟਾਈਮ ਹੋ ਗਿਆ। ਫਿਰ ਆਪਾਂ ਜਿੰਨਾ ਕੁ ਪਰਮਾਤਮਾ ਨੇ ਬਖਸ਼ਿਆ ਆਪਾਂ ਨੂੰ, ਉਸ ਹਿਸਾਬ ਨਾਲ ਇਹਨਾਂ ਨੂੰ ਵਧੀਆ ਲੱਕ ਦੀ ਲੈ ਕੇ ਲਈ ਆਪਾਂ ਭਗਵੇ ਰੰਗ ਦੀ, ਨਾਲ ਮੰਨ ਲਓ ਕੇਸਰੀ ਦਸਤਾਰ ਹੋ ਗਈ। ਉਸ ਤੋਂ ਬਾਅਦ ਦੋ ਟੀ-ਸ਼ਰਟਾਂ ਦਿੱਤੀਆਂ ਜੋ ਇਹ ਵਸਤਰ ਪਾਉਂਦੇ ਸੀਗੇ, ਉਹ ਲੈ ਕੇ ਆਪਾਂ ਸੇਵਾ ਕਰੀ। ਵੀਡੀਓ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ, ਤਾਂ ਜੋ ਆਪਾਂ ਅੱਗੇ ਵੀ ਇਹੋ ਜਿਹੇ ਕਾਰਜ ਕਰਦੇ ਰਹੀਏ। ਮੈਂ ਆਪਣੇ ਭੈਣ ਤੇ ਭਰਾਵਾਂ, ਪੰਜਾਬ ਹਰਿਆਣੇ ਵਾਲੇ ਵੱਡੇ ਛੋਟੇ ਭਰਾਵਾਂ ਤੋਂ ਸਪੋਰਟ ਦੀ ਉਮੀਦ ਕਰਦਾ, ਹੋਰ ਮੈਂ ਕੁਛ ਨਹੀਂ ਮੰਗਦਾ ਕਿਸੇ ਤੋਂ। ਮੈਨੂੰ ਉਮੀਦ ਹੈ ਇੰਨੀ ਇਨਸਾਨੀਅਤ ਹੋਊਗੀ ਮੇਰੇ ਪੰਜਾਬ ਤੇ ਹਰਿਆਣੇ ਵਾਲੇ ਭਰਾਵਾਂ ਦੇ ਵਿੱਚ, ਖਾਸ ਕਰਕੇ ਮੇਰੀਆਂ ਭੈਣਾਂ ਦੇ ਵਿੱਚ ਵੀ ਸਪੋਰਟ ਕਰੋ।
ਠੀਕ ਹੈ। ਮੈਂ ਦੇ ਦੇਣਾ, ਦੇ ਦੇਣਾ, ਬੰਨ ਲਾ, ਬੰਨ ਲਾ ਪਹਿਲਾਂ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਜਿਹਦੇ ਕੋਲ ਵੀ ਵੀਡੀਓ ਆਏ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਆਪਾਂ ਅੱਗੇ ਤੋਂ ਵੀ ਇੱਦਾਂ ਦੇ ਕਾਰਜ ਕਰਦੇ ਰਹੀਏ, ਹੌਸਲਾ ਅਫਜ਼ਾਈ ਮਿਲਦੀ ਹੈ। ਹੋਰ ਮੈਂ ਕੁਛ ਨਹੀਂ ਮੰਗਦਾ, ਧੰਨਵਾਦ।